ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਇੱਕ ਖਤਰਨਾਕ ਗਿਰੋਹ ਦੇ 6 ਮੈਂਬਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਹ ਗਿਰੋਹ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸੀ ਔਰ ਜਿਹੜਾ ਗਿਰੋਹ ਦਾ ਮੁਖੀ ਹੈ, ਉਸ ਤੇ ਇੱਕ ਦਰਜਨ ਤੋਂ ਜ਼ਿਆਦਾ ਮਾਮਲੇ ਦਰਜ ਨੇ। ਮੇਰੇ ਨਾਲ ਦਰਪਨ ਆਹਲੂਵਾਲੀਆ ਨੇ, ਏਡੀਸੀਪੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ, ਪੂਰਾ ਮਾਮਲਾ ਜਾਣ ਲੈਂਦੇ ਹੈ ਕਿ ਮੈਮ ਪੂਰਾ ਮਾਮਲਾ ਹੈ।
ਥਾਣਾ ਇਸਲਾਮਾਬਾਦ ਦੀ ਟੀਮ ਨੇ ਇੱਕ 6 ਮੈਂਬਰੀ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਇਹਨਾਂ ਦੇ ਖਿਲਾਫ 129 ਨੰਬਰ ਮੁਕੱਦਮਾ ਦਰਜ ਹੈ ਧਾਰਾ 111 BNS ਦੇ ਤਹਿਤ, ਜਿਹੜੀ ਕਿ ਇੱਕ ਨਵੀਂ ਧਾਰਾ ਇੰਟਰੋਡਿਊਸ ਕੀਤੀ ਗਈ ਹੈ ਆਰਗੇਨਾਈਜ਼ਡ ਕ੍ਰਾਈਮ ਸਿੰਡੀਕੇਟਸ ਦੇ ਖਿਲਾਫ। ਇਹ ਜਿਹੜਾ ਪੂਰਾ ਗਿਰੋਹ ਹੈ, ਇਹਦਾ ਮਾਸਟਰਮਾਈਂਡ ਹੈ ਰਾਹੁਲ ਉਰਫ ਰੌਲਾ, ਜਿਹੜਾ ਕਿ ਮਈ ਦੇ ਮਹੀਨੇ ਵਿੱਚ ਹੀ ਆਊਟ ਔਨ ਬੇਲ ਆਇਆ ਸੀ ਸੰਗਰੂਰ ਜੇਲ੍ਹ ਤੋਂ। ਨਾਲ ਹੀ ਰਿਕਵਰੀ ਹੋਈ ਹੈਗੀ ਹੈ ਦੋ 32 ਬੋਰ ਦੇ ਪਿਸਤੌਲ ਦੀ, ਇੱਕ ਦੇਸੀ ਕੱਟਾ ਅਤੇ 11 ਜ਼ਿੰਦਾ ਕਾਰਤੂਸ।
ਮੈਡਮ, ਇਹ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸੀਗੇ, ਕੀ ਕਾਰਨ ਕੀ ਸੀਗਾ ਇਹਦਾ?
ਪਹਿਲੀ ਗੱਲ ਤਾਂ ਇਹ ਹੈ ਕਿ ਇਹ ਸਾਰਿਆਂ ਦੀ ਵੱਖ-ਵੱਖ ਕ੍ਰਿਮੀਨਲ ਹਿਸਟਰੀ ਹੈ। ਜਿਵੇਂ ਕਿ ਜਿਹੜਾ ਇਹਨਾਂ ਦਾ ਮਾਸਟਰਮਾਈਂਡ ਹੈ, ਇਹਦੇ ਖਿਲਾਫ ਆਲਰੇਡੀ 12 ਪਰਚੇ ਦਰਜ ਹਨ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ। ਨਾਲ ਹੀ ਇਹ ਆਊਟ ਔਨ ਬੇਲ ਤੋਂ ਬਾਅਦ ਇਹ ਗੈਂਬਲਿੰਗ ਕਰਦੇ ਸੀ, ਡਕੈਤੀਆਂ ਕਰਦੇ ਸੀ। ਜਦ ਇਹਨਾਂ ਨੂੰ ਕਾਬੂ ਕੀਤਾ ਗਿਆ ਹੋਟਲ ਰੂਪਾ ਹਾਲਗੇਟ ਬਾਜ਼ਾਰ ਤੋਂ, ਤਦ ਵੀ ਉਹ ਕਿਸੇ ਬਿਜ਼ਨਸਮੈਨ ਨੂੰ ਟਾਰਗੇਟ ਕਰਨ ਦੀ ਫਿਰਾਕ ਵਿੱਚ ਹੀ ਸੀ। ਨਾਲ ਹੀ ਇਹਦਾ ਦੂਜਾ ਪਹਿਲੂ ਇਹ ਹੈ ਕਿ ਹੁਸ਼ਿਆਰਪੁਰ ਜੇਲ੍ਹ 2022 ਵਿੱਚ ਜਦ ਇਹ ਲੌਂਚ ਸੀ, ਤਦ ਉੱਥੇ ਜਿਹੜਾ ਇੱਕ ਹੋਰ ਜੇਲ੍ਹ ਇਨਮੇਟ ਸੀ, ਗੁਰਿੰਦਰਪਾਲ ਐਲੀਅਸ ਗੋਰਾ ਭਾਊ, ਉਹਦੇ ਨਾਲ ਇਹਦਾ ਤਕਰਾਰਬਾਜ਼ੀ ਹੋਈ। 307 ਦਾ ਪਰਚਾ ਵੀ ਦਰਜ ਹੋਇਆ ਥਾਣਾ ਸਿਟੀ ਹੁਸ਼ਿਆਰਪੁਰ ਵਿਖੇ।
ਕਿਹਦੇ ਤੇ, ਕਿੱਥੇ ਦਰਜ?
ਇਹ ਜਿਹੜਾ ਰਾਹੁਲ ਰੌਲਾ ਹੈ, ਜਿਹੜਾ ਇਹ ਪੂਰੀ ਗੈਂਗ ਦਾ ਮਾਸਟਰਮਾਈਂਡ ਹੈ। ਤੇ ਉਸ ਤੋਂ ਬਾਅਦ ਇਹਨੂੰ ਜੇਲ੍ਹ ਵਿੱਚ ਥ੍ਰੈਟ ਵੀ ਕੀਤਾ ਗਿਆ ਕਿ ਤੈਨੂੰ ਮਾਰਿਆ ਜਾਏਗਾ।
ਰਾਹੁਲ ਥ੍ਰੈਟ ਹੋਇਆ?
ਜੀ, ਉਸੇ ਦੇ ਡਰ ਵਿੱਚ, ਉਸੇ ਦੀ ਵਜ੍ਹਾ ਤੋਂ ਇਹਨੇ ਆਪਣਾ ਗੈਂਗ ਬਣਾਉਣਾ ਸ਼ੁਰੂ ਕੀਤਾ ਬਾਹਰ ਆ ਕੇ।
ਥ੍ਰੈਟ ਹੋਇਆ ਕਿਹਦੇ ਵੱਲੋਂ? ਗੋਰਾ ਵੱਲੋਂ ਥ੍ਰੈਟ ਹੋਇਆ ਸੀ, ਕਿਸੇ ਹੋਰ ਵੱਲੋਂ ਥ੍ਰੈਟ ਹੋਇਆ ਸੀ?
ਗੋਰੇ ਵੱਲੋਂ।
ਤੇ ਗੋਰੇ ਤੇ ਗੋਲਡੀ ਬਰਾੜ ਨਾਲ ਕੀ ਕਨੈਕਸ਼ਨ ਨੇ?
ਉਹ ਜੀ ਉਹਦਾ ਬ੍ਰਦਰ ਇਨ ਲਾਅ ਹੈ, ਜੀਜਾ।
ਤੇ ਮੈਮ, ਕੋਈ ਵੱਡੀ ਵਾਰਦਾਤ ਵਿੱਚ ਵੀ ਸ਼ਾਮਲ ਨੇ ਗੋਰਾ ਜਾਂ ਇਹ ਰਾਹੁਲ? ਕਿਸੇ ਪਹਿਲਵਾਨ ਨੂੰ ਵੀ ਮਾਰਿਆ ਸੀ?
ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜੇ ਵੱਡੀ ਵਾਰਦਾਤਾਂ ਦੀ ਗੱਲ ਕਰੀਏ ਤੇ ਦੋਨਾਂ ਤੇ ਹੀ ਅਟੈਂਪਟ ਟੂ ਮਰਡਰ, ਮਰਡਰ, ਡਕੈਤੀ ਦੇ ਵੱਖ-ਵੱਖ ਪਰਚੇ ਦਰਜ ਨੇ ਵੱਖ-ਵੱਖ ਜ਼ਿਲ੍ਹਿਆਂ ਵਿੱਚ। ਜਿਹੜਾ ਕਿ ਰਾਹੁਲ ਰੌਲਾ ਹੈ, ਜਿਹੜਾ ਇਸ ਸਮੇਂ ਸਾਡੀ ਹਿਰਾਸਤ ਵਿੱਚ ਹੈ, ਇਹ ਤੇ ਤਕਰੀਬਨ 12 ਪਰਚੇ ਦਰਜ ਹਨ। ਤੇ ਜਿਹੜਾ ਗੋਰਾ ਭਾਊ ਹੈ, ਅਲੀਅਸ ਗੁਰਿੰਦਰਪਾਲ, ਜਿਹੜਾ ਕਿ ਇਸ ਵੇਲੇ ਬਠਿੰਡਾ ਜੇਲ੍ਹ ਵਿੱਚ ਲੌਜਡ ਹੈ, ਇਹਦੇ ਉੱਤੇ 16 ਮੁਕੱਦਮੇ ਦਰਜ ਹਨ ਵੱਖ-ਵੱਖ ਜ਼ਿਲ੍ਹਿਆਂ ਦੇ, including by SSOC Mohali and Special Cell Delhi। ਜਿਹੜੇ ਪਹਿਲਵਾਨ ਦੀ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਮੈਂਸ਼ਨ ਕਰ ਰਹੇ ਹੋ ਗੁਰਲਾਲ ਪਹਿਲਵਾਨ ਦੇ ਕਤਲ ਦੀ, 2021 ਦਾ ਮੁਕੱਦਮਾ ਹੈ, ਉਹਦੇ ਵਿੱਚ ਗੋਰਾ ਪਾਊ ਦਾ ਨਾਮ ਵੱਜਦਾ ਹੈ।
ਮੈਮ, ਇਹਨਾਂ ਦੀ ਝੜਪ ਜਿਹੜੀ ਹੋਈ ਸੀਗੀ, ਜੇਲ੍ਹ ਅੰਦਰ ਹੋਈ ਸੀਗੀ ਰਾਹੁਲ ਦੀ ਤੇ ਔਰ ਗੋਰੇ ਦੀ, ਤਾਂ ਉਸ ਤੋਂ ਬਾਅਦ ਰਾਹੁਲ ਨੂੰ ਲੱਗਦਾ ਸੀ ਵੀ ਇਹ 'ਤੇ ਅਟੈਕ ਹੋ ਸਕਦਾ ਜਦੋਂ ਬਾਹਰ ਆਇਆ ਹੈ?
ਜੀ, ਆਲਦੋ ਉਹਦੀ ਜੇਲ੍ਹ ਬਾਅਦ ਚੋਂ ਟਰਾਂਸਫਰ ਹੋ ਗਿਆ ਸੀ ਕਿਸੇ ਹੋਰ ਜੇਲ੍ਹ ਵਿੱਚ, ਪਰ ਉਹਨੂੰ 2022 ਵਿੱਚ ਗੋਰੇ ਭਾਊ ਨੇ ਥ੍ਰੈਟ ਕੀਤਾ ਸੀਗਾ ਕਿ ਤੈਨੂੰ ਮੈਂ ਮਾਰਾਂਗਾ।
ਉਸੀ ਥ੍ਰੈਟ ਦੇ ਡਰ ਤੋਂ, ਕਿਉਂਕਿ ਉਹਨੂੰ ਲੱਗਦਾ ਸੀਗਾ ਕਿ ਗੋਰਾ ਭਾਊ ਦੀ ਕਾਫੀ ਸੋਲਿਡ ਬੈਕਿੰਗ ਹੈਗੀ ਹੈ, ਗੈਂਗ ਦੇ ਨਾਲ ਰਿਲੇਟਡ ਹੈ, ਇਸੀ ਲਈ ਉਸਨੇ ਆਪਣੇ ਵੈਪਨਸ ਨੂੰ ਇਕੱਠਾ ਕਰਨਾ ਸ਼ੁਰੂ ਕੀਤਾ ਅਤੇ ਗੈਂਗ ਹੋਰ ਮਜ਼ਬੂਤ ਬਣਾਉਣੀ ਸ਼ੁਰੂ ਕਰਤੀ, ਜਿਵੇਂ ਹੀ ਉਹ ਬਾਹਰ ਨਿਕਲਿਆ ਮਈ 2024 'ਚ।
ਇਹ ਜਿਹੜੇ ਵੈਪਨ ਇਹ ਕਿੱਥੋਂ ਲਿਆਂਦੇ ਗਏ ਸੀ?
ਇਹ ਜੀ ਇੰਦੌਰ ਦੇ ਨੇੜੇ ਜਗ੍ਹਾ ਹੈ, ਉੱਥੋਂ ਦੀ ਇਹ ਵੈਪਨਸ ਇਹਨੇ ਸੋਰਸ ਕੀਤੇ ਨੇ।
ਵੱਡੀ ਕਾਮਯਾਬੀ ਮੰਨੀ ਜਾ ਸਕਦੀ, ਕਿਉਂਕਿ ਇੱਕ ਸੰਭਾਵਿਤ ਜਿਹੜਾ ਕਿ ਤੁਸੀਂ ਗੋਲੀਬਾਰੀ ਦੀ ਘਟਨਾ ਨੂੰ ਟਾਲਣ ਵਿੱਚ ਕਾਮਯਾਬ ਰਹੇ।
ਜੀ, ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਅਤੇ ਪੰਜਾਬ ਪੁਲਿਸ ਓਵਰਆਲ ਇਹ ਸਾਰੇ ਆਰਗੇਨਾਈਜ਼ਡ ਕ੍ਰਾਈਮ ਸਿੰਡੀਕੇਟਸ ਨੂੰ ਨੱਥ ਪਾਉਣ ਲਈ ਹਮੇਸ਼ਾ ਅਲਰਟ ਰਹਿੰਦੀ ਹੈ ਤੇ ਇਹਦੇ ਨਾਲ ਡੈਫੀਨਿਟਲੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਦ ਇਹਨਾਂ ਨੂੰ ਕਾਬੂ ਵੀ ਕੀਤਾ ਗਿਆ ਸੀ, ਇਹ ਤਦ ਵੀ ਇੱਕ ਜਾਨੀ ਮਾਨੀ ਬਿਜ਼ਨਸਮੈਨ ਦੇ ਉੱਥੇ ਰੋਬਰੀ ਕਰਨ ਦੀ ਪਲੈਨਿੰਗ ਕਰ ਰਹੇ ਸੀ। ਇਸ ਲਈ ਇਸ ਤੋਂ ਕਾਫੀ ਵਾਰਦਾਤਾਂ ਨੂੰ ਠੱਲ ਪਿਆ ਤੇ ਇੱਕ ਪੋਟੈਂਸ਼ੀਅਲ ਰਾਈਵਲਸ ਦੀ ਗੈਂਗ ਵਾਰ ਨੂੰ ਵੀ ਅਸੀਂ ਪ੍ਰੀਵੈਂਟ ਕਰ ਪਾਏ ਹਾਂ ਸਕਸੈਸਫੁਲੀ।
ਬਿਲਕੁਲ ਜੀ, ਵੱਡੀ ਕਾਮਯਾਬੀ ਪੁਲਿਸ ਅੰਮ੍ਰਿਤਸਰ ਦੀ।
ਜੀ।
Thank you. ਤਾਂ ਬਿਲਕੁਲ ਜੀ, ਇੱਕ ਵੱਡੀ ਕਾਮਯਾਬੀ ਰਹੀ ਹੈ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੀ, ਜਿਹੜੇ ਕਿ ਗਿਰੋਹ ਦੇ 6 ਮੈਂਬਰਾਂ ਨੂੰ ਕਾਬੂ ਕੀਤਾ ਗਿਆ ਔਰ ਇਹ ਗਿਰੋਹ ਜਿਹੜਾ ਕਿ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸੀ ਔਰ ਇਸ ਗਿਰੋਹ ਦੇ ਸਰਗਨਾ ਸਮੇਤ 6 ਮੈਂਬਰ ਜਿਹੜੇ ਕਿ ਉਹ ਹਥਿਆਰਾਂ ਸਮੇਤ ਕਾਬੂ ਕੀਤੇ ਗਏ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।